ਸਾਥੀਓ, ਅੱਜ ਦੀ ਇਸ press conference ਦਾ ਵਿਸ਼ਾ ਪੰਜਾਬ ਦੀ ਜਿੰਦ ਜਾਨ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ। ਪੰਜਾਬ ਦੀ ਜਿੰਦ ਜਾਨ ਉਹਦੀ ਕਿਸਾਨੀ, ਕਿਸਾਨੀ ਦੀ ਜਿੰਦ ਜਾਨ ਉਹਦਾ ਖੇਤ ਤੇ ਖੇਤ ਦੀ ਜਿੰਦ ਜਾਨ ਉਹਦਾ ਪਾਣੀ। ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਵੱਲੋਂ ਨਵੇਂ ਐਗਰੀਕਲਚਰ ਪੰਪ ਸੈੱਟ ਨੇ ਜਿਹੜੇ ਮੋਟਰਾਂ ਨੇ, ਉਹਨਾਂ ਦੇ ਕਨੈਕਸ਼ਨ ਕਿਉਂਕਿ ਬੈਨ ਕੀਤੇ ਹੋਏ ਸੀਗੇ, ਜਿਹਦੀ ਵਜ੍ਹਾ ਕਰਕੇ ਬਹੁਤ ਸਾਰੇ ਲੋਕਾਂ ਨੂੰ ਦਿੱਕਤ ਆਉਂਦੀ ਸੀ, ਕਿਸਾਨ ਭਰਾਵਾਂ ਨੂੰ, ਕਿ ਜਿਨ੍ਹਾਂ ਕੋਲ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਖੇਤੀ ਵਾਲੀ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਉਹਨਾਂ ਨੂੰ ਜਾਂ ਤਾਂ ਜਨਰੇਟਰਾਂ ਦੇ ਉੱਪਰ ਖੇਤੀ ਕਰਨੀ ਪੈਂਦੀ ਸੀ ਤੇ ਜਾਂ ਫਿਰ ਗੁਆਂਢੀਆਂ ਤੋਂ ਪਾਣੀ ਮੁੱਲ ਲੈਣਾ ਪੈਂਦਾ ਸੀਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ bhagwant maan ਜੀ ਦੀ ਸਰਕਾਰ ਨੇ ਇੱਕ ਜੋ ਨਵੀਂ ਸਕੀਮ ਹੈ ਜਿਹੜੀ ਉਹ ਅਸੀਂ ਲਾਂਚ ਕਰਨ ਜਾ ਰਹੇ ਹਾਂ। ਸੋਮਵਾਰ ਨੂੰ ਦਾ ਪੋਰਟਲ ਖੁੱਲ੍ਹ ਜਾਣਾ ਹੈ, ਜਿਸ ਦੇ ਤਹਿਤ solar pump ਸੈੱਟ ਨੇ ਜਿਹੜੇ ਐਗਰੀਕਲਚਰ ਪੰਪ ਸੈੱਟ ਨੇ ਜਿਹੜੇ ਮੋਟਰਾਂ ਦੇ, ਖੇਤੀ ਵਾਲੀਆਂ ਮੋਟਰਾਂ ਦੇ ਸੋਲਰਾਈਜੇਸ਼ਨ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਪੰਜਾਬ ਦੇ ਵਿੱਚ 20,000 ਨਵੇਂ ਪੰਪ ਸੈੱਟ ਨੇ ਜਿਹੜੇ ਉਹ ਕਨੈਕਸ਼ਨ ਦਿੱਤੇ ਜਾਣਗੇ, 3, 5, 7.5 ਔਰ 10 ਪਾਵਰ ਦੇ, ਜਿਹਦੇ ਵਿੱਚ 60% ਸਬਸਿਡੀ ਹੈ ਜਿਹੜੀ ਉਹ ਸਰਕਾਰ ਵੱਲੋਂ ਦਿੱਤੀ ਜਾਣੀ ਹੈ ਔਰ 40% ਹੈ ਜਿਹੜੀ ਸਿਰਫ ਉਹ ਕਿਸਾਨ ਭਰਾਵਾਂ ਨੇ ਪਾਉਣੀ ਹੈ। ਇਹਦੇ ਲਈ ਪੋਰਟਲ ਹੈ ਜਿਹੜਾ ਉਹ ਮੰਡੇ ਤੋਂ ਖੁੱਲ੍ਹ ਜਾਣਾ ਹੈ ਔਰ ਜੋ ਅਪਰੋਕਸੀਮੇਟ ਕਾਸਟ ਹੈ, ਜਿਵੇਂ 3 ਦੀ ਜੋ ਮੋਟਰ ਹੈ ਉਹਦੀ ਅਪਰੋਕਸੀਮੇਟ ਕਾਸਟ ਹੈ ਜਿਹੜੀ ਉਹ 2 ਲੱਖ ਦੇ ਕਰੀਬ ਹੈ, 2,09,000। 5 ਵਾਲੀ ਦਾ 5 ਹਾਰਸ ਪਾਵਰ ਦਾ 3,03,000, 7.5 ਹਾਰਸ ਪਾਵਰ ਦਾ 4,15,000 ਤੇ 10 ਹਾਰਸ ਪਾਵਰ ਦਾ 5,57,000। ਜਿਹੜੀਆਂ ਸਮਰਸੀਬਲ ਮੋਟਰਾਂ ਦੇ ਮੋਨੋ ਬਲਾਕ ਦੇ ਜਿਹੜੇ ਰੇਟ ਨੇ ਉਹ ਥੋੜ੍ਹੇ ਜਿਹੇ ਇਹਦੇ ਨਾਲੋਂ ਘੱਟ ਨੇ। ਸੋ ਇਹ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਇਹਦਾ ਲਾਹਾ ਲਓ। ਪੰਜਾਬ ਦੇ ਵਿੱਚ ਜਿਹੜੇ 37 ਬਲਾਕ ਸੇਫ ਜ਼ੋਨ ਨੇ, ਯਾਨੀ ਕਿ ਜਿੱਥੇ ਪਾਣੀ ਬਹੁਤਾ ਡੂੰਘਾ ਹੈ ਜੇ ਨਹੀਂ ਗਿਆ, ਕ੍ਰਿਟੀਕਲ ਸਟੇਜ ਦੇ ਵਿੱਚ ਜਾਂ ਅਨਸੇਫ ਸਟੇਜ ਦੇ ਵਿੱਚ ਉਹ ਨਹੀਂ ਪਹੁੰਚੇ ਹੈਗੇ, ਜਿਹੜੇ ਕਿ ਇਹ ਜ਼ਿਆਦਾ ਜ਼ਿਲ੍ਹੇ ਇਹ ਉਧਰਲੇ ਪਾਸੇ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਪਾਸੇ ਜਾਂ ਫਿਰ ਉਧਰ ਹੁਸ਼ਿਆਰਪੁਰ, ਪਠਾਨਕੋਟ ਵਾਲੇ ਪਾਸੇ ਨੇ ਜਿਹੜੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਨੇ। ਉਹਦੇ ਵਿੱਚ ਇਹ ਕਿਸਾਨ ਵੀਰ ਸਿੱਧੀਆਂ ਕਨੈਕਸ਼ਨ ਨੇ ਜਿਹੜੇ ਉਹ ਲੈ ਸਕਣਗੇ 60% ਸਬਸਿਡੀ ਦੇ ਨਾਲ। ਤੇ ਜਿਹੜਾ ਬਾਕੀ ਦਾ ਪੰਜਾਬ ਹੈ, ਜਿਹਦੇ 'ਚ ਆਪਣਾ ਇਲਾਕਾ ਵੀ ਸਾਰਾ ਮਾਲਵਾ ਆ ਗਿਆ, ਇਹ ਸਾਰੇ ਇਲਾਕੇ ਦੇ ਵਿੱਚ ਜਿਹੜਾ ਕਿ ਅਨਸੇਫ ਜ਼ੋਨ ਹੈ, ਜਿੱਥੇ ਕਿ ਯਾਨੀ ਪਾਣੀ ਜ਼ਰੂਰਤ ਨਾਲੋਂ ਜ਼ਿਆਦਾ ਡੂੰਘੇ ਜਾ ਚੁੱਕੇ, ਉੱਥੇ ਡਾਇਰੈਕਟ ਇਹ ਕਨੈਕਸ਼ਨ ਆਪਾਂ ਨਹੀਂ ਲਗਾ ਸਕਦੇ ਹੈਗੇ। ਇਹਦੇ ਲਈ ਸਪ੍ਰਿੰਕਲ ਸਿਸਟਮ, ਜਿਹਨੂੰ ਕਿ ਤੁਪਕਾ ਇਰੀਗੇਸ਼ਨ ਸਿਸਟਮ ਕਹਿੰਦੇ ਆ ਆਪਾਂ, ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ ਉਹ ਲਗਾਉਣਾ ਪਏਗਾ। ਪਰ ਨਾਲ ਹੀ ਖੁਸ਼ੀ ਦੀ ਗੱਲ ਇਹਦੇ 'ਚ ਇਹ ਹੈ ਕਿ ਇਹ ਅਸੀਂ ਦੋਨੋਂ ਮਹਿਕਮਿਆਂ ਦੀਆਂ ਸਕੀਮਾਂ ਨੂੰ, ਕਿਉਂਕਿ ਨਹੀਂ ਤਾਂ ਤਕਰੀਬਨ 60-70% ਹੈ ਪੰਜਾਬ ਇਹ ਤੋਂ ਵਾਂਝਾ ਰਹਿ ਜਾਂਦਾ, ਇੱਧਰਲੇ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਇਹਦਾ ਲਾਹਾ ਲੈ ਸਕਣ, ਇਸ ਦੇ ਲਈ ਅਸੀਂ ਦੋ ਮਹਿਕਮੇ ਦੀਆਂ ਸਕੀਮਾਂ ਨੂੰ ਅਸੀਂ ਡਵਟੇਲ ਕੀਤਾ, ਯਾਨੀ ਕਿ ਇਕੱਠਿਆਂ ਕੀਤਾ। ਪਰਸੈਂਟ ਤੋਂ ਪਲੱਸ ਹੈ ਜਿਹੜੀ 80 ਤੋਂ 90% ਹੈ ਜਿਹੜੀ, ਜੇ ਲੇਡੀਜ਼ ਨੇ ਜਾਂ ਐਸਸੀ ਨੇ ਜਾਂ 2.5 ਏਕੜ ਤੋਂ ਘੱਟ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ 90% ਸਬਸਿਡੀ ਉਹਦੇ ਵਿੱਚ ਹੈ ਤੇ ਜਨਰਲ ਕੈਟੇਗਰੀ ਦੇ ਨੂੰ 80% ਸਬਸਿਡੀ ਹੈ। ਸੋ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਇਹ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਹੋਣ ਜਾ ਰਿਹਾ ਹੈ। ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹੀ ਹੈ, ਉਹਦੇ 'ਚ 60% ਜਨਰਲ ਕੈਟੇਗਰੀ ਨੂੰ ਹੈ ਔਰ ਐਸਸੀ ਕੈਟੇਗਰੀ ਦੇ ਕਿਸਾਨ ਭਰਾਵਾਂ ਨੂੰ 80% ਸਬਸਿਡੀ ਹੈ, ਯਾਨੀ ਕਿ ਨਿਗੁਣਾ ਜਿਹਾ ਜਿਹੜਾ ਉਹਨਾਂ ਨੂੰ ਵੀਰਾਂ ਨੂੰ ਪੇ ਕਰਨਾ ਪਏਗਾ। ਇਹਨਾਂ 20,000 ਪੰਪਾਂ ਦੇ ਵਿੱਚੋਂ 15,000 ਸਿੱਧੇ ਕਿਸਾਨਾਂ ਨੂੰ ਦਿੱਤਾ ਜਾਏਗਾ, 2000 ਜਨਰਲ ਕੈਟੇਗਰੀ ਦੇ ਵਿੱਚ, 2000 ਪੰਪ ਨੇ ਜਿਹੜੇ ਉਹ ਐਸਸੀ ਕੈਟੇਗਰੀ ਦੇ ਕਿਸਾਨ ਭਰਾਵਾਂ ਨੂੰ ਦਿੱਤਾ ਜਾਏਗਾ, 3000 ਨੇ ਜਿਹੜੇ ਪੰਪ ਕਨੈਕਸ਼ਨ ਨੇ ਜਿਹੜੇ ਉਹ ਜਿਹੜੇ ਪੰਚਾਇਤਾਂ ਦੇ ਵਿੱਚ ਕਿਸੇ ਨੇ ਟੋਭੇ ਤੇ ਲਗਾਉਣਾ ਹੈ, ਕੋਈ ਸਰਵਿਸ ਇਰੀਗੇਸ਼ਨ ਕਰਨੀ ਹੈ, ਕੋਈ ਬਿਜਲੀਆਂ ਬਣਾ ਕੇ ਪੰਚਾਇਤਾਂ ਨੇ ਵਰਤੋਂ ਕਰਨੀ ਹੈ, 3000 ਉਹਨਾਂ ਵਾਸਤੇ ਰਾਖਵਾਂ ਰੱਖਿਆ ਗਿਆ। ਸੋ ਮੇਰੀ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਬਹੁਤ ਬੇਮਿਸਾਲ ਬਾਕਮਾਲ ਸਕੀਮ ਹੈ, ਕਿਉਂਕਿ ਪਹਿਲੇ ਕਨੈਕਸ਼ਨਾਂ ਦੇ ਲਈ 60 ਤੋਂ 80% ਸਬਸਿਡੀ ਔਰ ਫਿਰ ਡ੍ਰਿਪ ਔਰ ਇਰੀਗੇਸ਼ਨ ਸਿਸਟਮ ਔਰ ਸਪ੍ਰਿੰਕਲ ਸਿਸਟਮ ਦੇ ਲਈ 80 ਤੋਂ 90% ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। 9 ਤਾਰੀਖ ਤੋਂ, 9 ਸੈਪਟੈਂਬਰ ਤੋਂ ਇਹਦਾ ਪੋਰਟਲ ਹੈ ਜਿਹੜਾ ਉਹ ਖੁੱਲ੍ਹੇਗਾ ਔਰ 30/9 ਤੱਕ ਖੁੱਲ੍ਹਾ ਰਹੇਗਾ। ਫਸਟ ਕਮ ਫਸਟ ਸਰਵਿਸ ਹੈ ਕਿ ਜਿਹੜਾ ਪਹਿਲਾਂ ਆਊਗਾ ਉਹਨੂੰ ਮਿਲੂਗਾ। ਇਹਦੇ 'ਚ ਕੋਈ ਤੇਰ ਮੇਰ ਨਹੀਂ ਹੋਣੀ, ਕੋਈ ਇਹਦੇ 'ਚ ਪ੍ਰੈਫਰੈਂਸ ਨਹੀਂ ਹੋਣੀ, ਕੋਈ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦੇਣੀ ਹੈਗੀ। ਜਿਹੜੇ ਪਹਿਲੇ 15,000 ਕਿਸਾਨਾਂ ਨੇ ਉਹ 'ਚ ਅਪਲਾਈ ਕਰਤਾ ਜਾਂ 2000 ਐਸਸੀ ਕੈਟੇਗਰੀ ਵਾਲਿਆਂ ਨੇ ਕਰਤਾ ਜਾਂ ਪੰਚਾਇਤਾਂ ਨੇ ਕਰਤਾ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਪੂਰੇ ਟਰਾਂਸਪੇਰੈਂਟ ਤਰੀਕੇ ਦੇ ਨਾਲ ਉਹਨਾਂ ਨੂੰ ਇਹ ਕਨੈਕਸ਼ਨ ਨੇ ਜਿਹੜੇ ਉਹ ਦੇ ਦਿੱਤੇ ਜਾਣਗੇ।
ਅਰੋੜਾ ਸਾਹਿਬ, ਜਿਹੜੀ ਸਬਸਿਡੀ ਦੀ ਗੱਲ ਕੀਤੀ ਹੈ ਤੁਸੀਂ ਕਿਸਾਨਾਂ ਨੂੰ, ਇਹਦੇ ਵਾਸਤੇ ਪੰਜਾਬ ਸਰਕਾਰ ਕੋਲੋਂ ਪੈਸਾ ਕਿੱਥੋਂ ਆਉਣਾ?
ਨਹੀਂ, ਉਹ ਤੁਸੀਂ ਹੈਂ ਹਾਂ, ਇਹਦੇ ਵਿੱਚ ਜਿਹੜਾ 40% ਕਿਸਾਨਾਂ ਨੇ ਦੇਣਾ ਜੀ, 30% ਪੰਜਾਬ ਸਰਕਾਰ।
ਕੇਂਦਰ ਦਾ ਵੀ ਕੇਂਦਰ ਦਾ ਵੀ ਕਰਨਾ ਚਾਹੀਦਾ।
ਮੈਂ ਤਾਂ ਜਿਹੜੀ ਸਬਸਿਡੀ ਦੀ ਗੱਲ ਕੀਤੀ, ਉਹ 30 ਦੇ ਤੁਸੀਂ ਜਿਹੜਾ ਸਬਸਿਡੀ ਦੋਗੇ 60% ਕਿਸਾਨਾਂ ਨੂੰ, ਉਹ ਪੈਸਾ ਪੰਜਾਬ ਸਰਕਾਰ ਕੋਲੋਂ ਕਿੱਥੋਂ ਆਊਗਾ?
ਬਾਊ ਜੀ ਬੋਲ ਤਾਂ ਲੈਣ ਦਿਓ। ਮੈਂ ਕਹਿ ਰਿਹਾ ਕਿ ਇਹਦੇ 60% ਜਿਹੜੀ ਸਬਸਿਡੀ ਹੈ ਉਹ 30% ਕੇਂਦਰ ਸਰਕਾਰ ਨੇ ਦੇਣੀ ਸੀ, 30% ਪੰਜਾਬ ਸਰਕਾਰ ਨੇ ਦੇਣੀ ਹੈ। ਜਿਹੜੀ ਇਹ ਸਾਰੀ ਦੀ ਸਾਰੀ ਸਬਸਿਡੀ ਹੈ, ਇਹਦਾ ਆਲਰੇਡੀ ਇੰਤਜ਼ਾਮ ਹੈਗਾ। ਇਸ ਕਰਕੇ ਇਹ ਤੁਸੀਂ ਫਿਕਰ ਨਾ ਕਰੋ ਕਿ ਸਬਸਿਡੀ ਕਿੱਥੋਂ ਆਉਣੀ ਹੈ।
ਕਿਉਂਕਿ ਪੰਜਾਬ ਸਰਕਾਰ ਤਾਂ ਆਲਰੇਡੀ ਕਰਜ਼ੇ ਕੱਟ ਰਹੀ ਹੈ।
ਨਹੀਂ, ਉਹ ਠੀਕ ਹੈ ਜੀ ਤੁਹਾਡੀ ਗੱਲ, ਕਰਜ਼ੇ ਤੇ ਕਰਜ਼ਾ ਚੱਕ ਲਈਏ, ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਨਵਾਂ ਕੋਈ ਕੰਮ ਨਹੀਂ ਹੋਣਾ ਹੈਗਾ। ਜਿਹਦੇ ਜੇ ਇਸ ਕੰਮ ਲਈ ਜਿਹਦੀ ਕਿ ਅੱਜ ਪੰਜਾਬ ਨੂੰ ਜ਼ਰੂਰਤ ਹੈ, ਉਹਦਾ ਇੰਤਜ਼ਾਮ ਸਾਡੇ ਕੋਲ ਪੂਰਾ ਹੈਗਾ, ਸੋ ਉਹ ਤੁਸੀਂ ਫਿਕਰ ਨਾ ਕਰੋ।
ਕਰਨਾ ਕੋਈ ਪੰਜਾਬ ਤੁਸੀਂ ਦੇਖੋ, ਸਾਰੇ ਪੰਜਾਬ ਦੇ sangrur ਦੀ ਗੱਲ ਪੰਜਾਬ ਦੇ ਸੜਕਾਂ ਦਾ ਬੁਰਾ ਹਾਲ ਹੈ, ਪਾਣੀ ਨਹੀਂ ਆ ਰਿਹਾ, ਜਿਹੜਾ ਸਭ ਸੀਵਰੇਜ ਦਾ ਬੁਰਾ ਹਾਲ ਹੈ। ਹਾਂਜੀ, ਉਹਦੇ ਕੰਨੀ ਕੋਈ ਪੰਜਾਬ ਸਰਕਾਰ ਦਾ ਧਿਆਨ ਨਹੀਂ।
ਚਲੋ 10
ਜਿਵੇਂ ਗੱਲਾਂ ਦੀ
ਮੰਤਰੀ ਜੀ, ਮੰਤਰੀ ਜੀ,
10 ਹੈ। ਹਾਂਜੀ ਹਾਂ।
ਮੰਤਰੀ ਜੀ,
ਨਹੀਂ, ਜੋ ਇਸ ਤਰ੍ਹਾਂ ਜੀ ਕਿ 20 25 ਚਾਹੇ ਤਾਂ 50 ਲਾ ਲਓ, ਜਿਹੜੀ ਪੂਰੇ ਮੁਲਕ ਵਾਸਤੇ ਸਕੀਮ ਹੈ, ਮੈਂ ਤੁਹਾਨੂੰ ਉਹ ਸਾਂਝੀ ਕੀਤੀ ਹੈ।
ਹਾਂਜੀ।
ਹੁਣ ਜੇ ਕਿਸੇ ਨੂੰ ਪੜਤਾ ਪੈਂਦਾ, ਸਾਡਾ ਕੰਮ ਹੈ ਲਾ ਲਓ, ਲੋਕਾਂ ਨੂੰ ਸਹੂਲਤ ਦੇਣੀ।
ਹਾਂ, ਉਹੀ ਗੱਲ ਹੈ।
ਜੇ ਇੱਥੇ 500-700 600 ਫੁੱਟ ਤੇ ਆਪਾਂ ਪਾਣੀ ਕੱਢ ਕੱਢ ਕੇ ਪਾਣੀ ਲੈ ਗਏ, ਕਈ 37 ਬਲਾਕ ਪੰਜਾਬ ਦੇ ਵਿੱਚ ਇਹੋ ਜਿਹੇ ਵੀ ਨੇ ਕਿ ਜਿੱਥੇ 100-125 ਫੁੱਟ ਤੇ ਪਾਣੀ ਨਹੀਂ ਹੈਗਾ। ਮੈਂ ਇਕੱਲੇ sangrur ਜਾਂ ਸੁਨਾਮ ਦੀ ਗੱਲ ਥੋੜ੍ਹਾ ਕੀਤੀ, ਮੈਂ ਤਾਂ ਸਾਰੇ ਪੰਜਾਬ ਦੀ ਗੱਲ ਕੀਤੀ।
ਗੱਲ ਕੀਤੀ ਸੀ ਹਾਂ,
ਹਾਂ, ਮੈਂ ਉਹ ਠੀਕ ਹੈ, ਹੁਣ ਪਾਣੀ ਜੇ ਡੂੰਘਾ ਚੱਲ ਗਿਆ ਤੇ ਮੈਂ ਨਹੀਂ ਨਾ ਕੁਛ ਕਰ ਸਕਦਾ।
ਗੁੱਸਾ ਨਾ ਕਰਿਓ, ਮੈਂ ਵੈਸੇ ਹੀ ਗੱਲ ਕੀਤੀ।
ਮੈਂ ਤਾਂ ਪੈਸੇ ਮੈਂ ਉਹੀ ਗੱਲ ਕਰਦੇ ਨਹੀਂ ਅਰੋੜਾ ਸਾਹਿਬ ਜਿਹੜੇ
ਕਰੋ ਜੀ, ਆਹੀ ਠੀਕ ਹੈ।
ਮੈਂ ਇਸ ਹੈ ਨਹੀਂ, ਮੈਂ ਗੁੱਸਾ ਨਹੀਂ ਕਰ ਰਿਹਾ ਭਾਈ ਸਾਹਿਬ, ਗੱਲ ਸਮਝੋ ਇੱਕ ਮਿੰਟ ਤੁਸੀਂ।
37 ਬਲਾਕ ਨੇ ਉਹ ਸਰਕਾਰੀ ਨੇ, ਬਾਕੀ ਜ਼ਿੰਮੇਵਾਰੀ